ਕਹਿੰਦੇ ਨੇ ਸਫਲਤਾ ਇੱਕ ਦਿਨ ਵਿੱਚ ਨਹੀਂ ਮਿਲਦੀ, ਪਰ ਜਿਹੜੇ ਹਮੇਸ਼ਾ ਕੋਸ਼ਿਸ਼ਾਂ ਕਰਦੇ ਨੇ ਉਹਨਾਂ ਨੂੰ ਇੱਕ ਦਿਨ ਜ਼ਰੂਰ ਮਿਲਦੀ ਹੈ। ਤੇ ਉਹ ਲੋਕ ਜਿਹੜੇ ਲਗਾਤਾਰ ਜੱਦੋ-ਜਹਿਦ ਕਰਦੇ ਨੇ, ਕੋਸ਼ਿਸ਼ ਕਰਦੇ ਨੇ ਤੇ ਉਹਨਾਂ ਸਫਲਤਾ ਦੀਆਂ ਪੌੜੀਆਂ ਤੱਕ ਪਹੁੰਚਦੇ ਨੇ, ਉਹੀ ਬਣਦੇ ਨੇ ਸਾਡੇ ਪ੍ਰੋਗਰਾਮ ਉਮਰਾਂ ਦੇ ਪੈਂਡੇ ਦੇ ਹੱਕਦਾਰ। ਤੇ ਅੱਜ ਇਸ ਪ੍ਰੋਗਰਾਮ ਦੇ ਵਿੱਚ ਜਿਸ ਸ਼ਖਸੀਅਤ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ, ਉਹਨਾਂ ਨੇ 30 ਤੋਂ ਵੱਧ ਕਿਤਾਬਾਂ ਲਿਖੀਆਂ ਨੇ। ਇੱਕ ਜੱਦੋ-ਜਹਿਦ ਭਰੀ ਜ਼ਿੰਦਗੀ ਚੋਂ ਨਿਕਲ ਕੇ ਆਪਣੇ ਆਪ ਨੂੰ ਸਕੂਨ ਵਾਲੀ ਜ਼ਿੰਦਗੀ ਦਿੱਤੀ ਹੈ ਤੇ ਬਹੁਤ ਵੱਡੇ ਪੱਧਰ ਦੇ ਉੱਤੇ ਪਹੁੰਚੇ ਨੇ। ਗੁਰਮਤ ਕਿਤਾਬਾਂ ਲਿਖੀਆਂ ਨੇ, ਕੁਝ ਕਵਿਤਾਵਾਂ ਵੀ ਲਿਖੀਆਂ ਨੇ। ਪਰ ਜੇ ਗੱਲ ਕੀਤੀ ਜਾਵੇ ਇਹਨਾਂ ਦੀ ਜ਼ਿੰਦਗੀ ਦੀ ਤੇ ਕੀ ਕੁਝ ਵਾਪਰਿਆ ਇਹਨਾਂ ਦੀ ਜ਼ਿੰਦਗੀ ਦੇ ਵਿੱਚ, ਇਹ ਸਭ ਕੁਝ ਅਸੀਂ ਇਹਨਾਂ ਤੋਂ ਪੁੱਛਾਂਗੇ ਤੇ ਤੁਹਾਡੇ ਤੱਕ ਲੈ ਕੇ ਆਏ ਹਾਂ ਇਸ ਪ੍ਰੋਗਰਾਮ ਦੇ ਰਾਹੀਂ ਡਾਕਟਰ ਅਮਰਜੀਤ ਕੌਰ ਬਮਰਾ ਜੀ ਤੋਂ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਉਮਰਾਂ ਦੇ ਪੈਂਡੇ 'ਚ।
Thank you.
ਅਮਰ ਤਾਂ ਸ਼ਬਦ ਹੀ ਬੜਾ ਵਧੀਆ ਹੈ, ਹਨਾ? ਤੇ ਜਦੋਂ ਅਮਰ ਸ਼ਬਦ ਦਾ ਅਸੀਂ ਇਸਤੇਮਾਲ ਕਰਦੇ ਹਾਂ ਨਾ, ਤੇ ਲੱਗਦਾ ਕਿ ਉਹ ਬੰਦਾ ਜਿਹੜਾ ਹਮੇਸ਼ਾ ਜਦ ਤੱਕ ਦੁਨੀਆ ਰਹਿੰਦੀ ਹੈ ਉਹ ਬੰਦਾ ਹਮੇਸ਼ਾ ਯਾਦ ਰਹਿੰਦਾ, ਚਿੱਤ ਚੇਤੇ ਰਹਿੰਦਾ। ਪਰ ਜਦੋਂ ਅਸੀਂ ਤੁਹਾਡਾ ਜ਼ਿਕਰ ਕਰਦੇ ਹਾਂ, ਤੁਹਾਡਾ ਜਨਮ, ਤੁਹਾਡਾ ਬਚਪਨ ਕਿਹੜੀ ਥਾਂ ਤੇ ਬੀਤਿਆ?
ਮੇਰਾ ਬੇਟੇ, ਮੇਰਾ ਜਨਮ ਕੱਥੂ ਨੰਗਲ, ਬਟਾਲਾ ਕੱਥੂ ਨੰਗਲ ਵੱਲ ਜਾਂਦੇ ਆ ਚਵਿੰਡਾ ਦੇਵੀ ਪਿੰਡ ਹੈ। ਚਵਿੰਡਾ ਦੇਵੀ ਦੇ ਨਾਲ ਛੋਟਾ ਜਿਹਾ ਪਿੰਡ ਹੈ ਹਦਾਇਤਪੁਰਾ
ਜੀ।
ਤੇ ਮੇਰੇ ਪਿਤਾ ਰੇਲਵੇ 'ਚ ਕਾਲਕਾ ਸਨ, ਉਹ ਮੈਨੂੰ ਕਾਲਕਾ ਲੈ ਗਏ
ਜੀ।
ਤੇ ਮੈਂ ਕਾਲਕਾ ਹੀ ਪੜ੍ਹਾਈ ਕੀਤੀ ਹੈ। 10ਵੀਂ ਮੈਂ ਕਾਲਕਾ ਕੀਤੀ ਤੇ ਫਿਰ ਉਹਨਾਂ ਦਾ ਜ਼ਿਆਦਾ ਅੰਮ੍ਰਿਤਸਰ ਨਾਲ ਸੀ ਰਾਬਤਾ, ਪੈਲੀ ਬੰਨਾ ਸਭ ਕੁਛ ਇੱਥੇ ਸੀ।
ਜੀ।
ਉਹ ਚਾਹੁੰਦੇ ਸੀ ਕਿ ਅਸੀਂ ਅਮਰ ਨੂੰ ਅੰਮ੍ਰਿਤਸਰ ਹੀ ਲੈ ਜਾਈਏ ਉੱਥੇ ਹੀ ਵਿਆਹੀਏ।
ਜੀ,
ਤੇ ਇਸ ਤਰ੍ਹਾਂ ਮੈਨੂੰ ਉਹਨਾਂ ਨੇ ਇੱਥੇ ਪਿੰਡ ਇੱਬਨ ਕਲਾਂ ਦੇ ਵਿੱਚ ਵਿਆਹ ਦਾ ਸਰਦਾਰ ਜਗਦੀਸ਼ ਸਿੰਘ ਦੇ ਨਾਲ।
ਜੀ।
ਹਾਂਜੀ।
ਕਿਉਂਕਿ ਤੁਹਾਡੇ ਨਾਮ ਦੇ ਨਾਲ ਡਾਕਟਰ ਵੀ ਲੱਗਾ ਹੋਇਆ ਹੈ, ਡਾਕਟਰੇਟ ਕੀਤੀ ਹੈ ਤੁਸੀਂ।
ਹਾਂਜੀ।
ਜਦੋਂ ਵਿਆਹ ਹੋਇਆ ਉਦੋਂ ਜਿਹੜੀ ਪੜ੍ਹਾਈ ਹੈ ਕਿੱਥੋਂ ਤੱਕ ਕੀਤੀ ਹੋਈ ਸੀ?
ਹਾਂਜੀ। ਮੈਂ ਉਦੋਂ ਕੇਵਲ 10ਵੀਂ ਸੀਗੀ।
ਜੀ।
10ਵੀਂ ਪੜ੍ਹਾਈ ਕੀਤੀ ਸੀ। ਉਸ ਤੋਂ ਬਾਅਦ ਕੁਝ 25ਵੇਂ ਸਾਲ ਤੱਕ ਜਾਂਦਿਆਂ ਮੇਰੇ ਨਾਲ ਇਹੋ ਜਿਹੀਆਂ ਵਾਪਰਿਆ ਕਿ ਮੇਰੀ ਵੱਡੀ ਬੇਟੀ 4 ਸਾਲ ਦੀ ਸੀ, ਛੋਟੀ 1 ਸਾਲ ਦੀ ਜਦੋਂ ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀ।
ਜੀ,
ਤੇ ਵੱਡਾ ਬੇਟਾ ਮੇਰਾ ਕੁਛ ਦਿਨ ਸੀਗੇ ਉੱਪਰ, ਤੇ 8 ਮਹੀਨੇ 5 ਦਿਨ ਬਾਅਦ ਨੌਵਾਂ ਲੱਗ ਕੇ ਮੇਰਾ ਵੱਡਾ ਬੇਟਾ ਹੋਇਆ।
ਜੀ।
ਇਸ ਤਰ੍ਹਾਂ ਮੈਂ 3 ਬੱਚਿਆਂ ਦੀ ਮਾਂ ਬਣ ਗਈ। ਉਦਾਸੀ ਸੀ, ਬਹੁਤ ਉਦਾਸ ਸੀ।
ਜੀ।
ਤੇ ਇਸ ਤਰ੍ਹਾਂ ਹੀ ਕਰਦਿਆਂ ਉਦੋਂ ਬਾਹਰ ਪੈਲੀਆਂ 'ਚ ਜਾਈਦਾ ਸੀਗਾ ਜੰਗਲ ਪਾਣੀ ਲਈ।
ਜੀ।
ਉੱਥੇ ਇੱਕ ਬੀਬੀ ਮੈਨੂੰ ਮਿਲ ਪੈਂਦੀ, ਸਾਡੇ ਪਿੰਡ ਦੇ ਸੀ, ਉਹਦੇ ਹਸਬੈਂਡ ਮਾਸਟਰ ਸੀਗੇ, sir Mahinder Singh Khalsa college school 'ਚ ਲੱਗੇ ਸੀ।
ਜੀ।
ਤੇ ਉਹ ਚਾਹੁੰਦੇ ਸੀ ਕਿ ਉਹਦੀ ਘਰ ਵਾਲੀ 10ਵੀਂ ਕਰੇ ਤੇ ਉਹ ਉਹਨੂੰ ਆਪਣੇ ਸਕੂਲ 'ਚ ਲਵਾ ਲੈਣ।
ਹੂੰ ਹੂੰ। ਜੀ।
ਪਰ ਇੰਜ ਨਹੀਂ ਹੋਇਆ।
ਜੀ।
ਉਹ ਪੜ੍ਹਨਾ ਨਹੀਂ ਸੀ ਚਾਹੁੰਦੀ।
ਹੂੰ ਹੂੰ।
ਉਹਨੇ ਮੈਨੂੰ ਕਿਹਾ ਕਿ ਭੈਣ ਜੀ ਤੁਸੀਂ ਕਿਤਾਬਾਂ ਲੈ ਲਓ।
ਜੀ।
ਉਹਨੇ ਮੈਨੂੰ ਕਿਤਾਬਾਂ ਭੇਜਤੀਆਂ, ਮੈਂ ਪੜ੍ਹਨਾ ਸ਼ੁਰੂ ਕਰਤਾ। ਉਹਨਾਂ ਦਿਨਾਂ ਦੇ ਵਿੱਚ ਮੇਰੀ ਸੱਸ ਮਦਰ ਇਨ ਲਾ ਸਿਲਾਈ ਕਰਦੇ ਸੀ ਤੇ ਮੈਂ ਪੌਂਚੇ ਬਣਾਉਂਦੀ ਹੁੰਦੀ ਸਾਂ।
ਹੂੰ ਹੂੰ।
ਤੇ ਇਹਨਾਂ ਪੌਂਚਿਆਂ ਦੀ ਬਣਾਈ ਕੇਵਲ ਇੱਕ ਚਵਾਨੀ ਹੁੰਦੀ ਸੀ, 25 ਪੈਸੇ, ਰੁਪਈਏ ਦਾ ਵੀ ਚੌਥਾ ਹਿੱਸਾ।
25 ਪੈਸੇ। ਜੀ। ਚੌਥਾ ਹਿੱਸਾ। ਜੀ।
ਤੇ ਮੈਂ ਸੋਚਣਾ ਇੱਕ ਚਵਾਨੀ ਹੋ ਗਈ, 2 ਹੋ ਗਈ, 4 ਹੋ ਗਈਆਂ, 6 ਹੋ ਗਈਆਂ, ਹੁਣ 2 ਰੁਪਈਏ ਬਣ ਗਏ ਕਿ ਮੈਨੂੰ 2 ਰੁਪਈਏ ਮਿਲਣਗੇ। ਪਰ ਮੈਨੂੰ 2 ਰੁਪਈਏ ਵੀ ਨਾ ਮਿਲੇ। ਮੈਨੂੰ ਇਹ ਕਹਿ ਦਿੱਤਾ ਗਿਆ ਤੇਰੇ ਬੱਚੇ ਰੋਟੀ ਨਹੀਂ ਖਾਂਦੇ।
ਹੂੰ।
ਉਹ ਚਵਾਨੀਆਂ ਮੇਰੇ 2 ਰੁਪਈਏ ਰੋਟੀ, ਬੱਚਿਆਂ ਦੀ ਰੋਟੀ 'ਚ ਨਿਕਲ ਗਈਆਂ। ਚਲੋ ਚੰਗਾ ਹੋਇਆ ਮੈਨੂੰ ਉਹ ਚਵਾਨੀਆਂ ਨਹੀਂ ਮਿਲੀਆਂ।
ਬਿਲਕੁਲ।
ਜੇ ਕਿਤੇ ਮੈਨੂੰ ਚਵਾਨੀਆਂ ਮਿਲ ਜਾਂਦੀ ਤੇ ਮੈਂ ਉਸੇ ਉਲਝਣ 'ਚ ਰਹਿ ਜਾਣਾ ਸੀ।
ਬਿਲਕੁਲ।
ਮੈਂ ਇਹ ਦੂਜੇ ਪਾਸੇ ਵੇਖਣਾ ਹੀ ਨਹੀਂ ਸੀ।
ਜੀ।
ਬਸ ਉਹਨਾਂ ਦਿਨਾਂ ਦੇ ਵਿੱਚ ਹੀ ਮੈਂ ਪੜ੍ਹਾਈ ਸ਼ੁਰੂ ਕਰਤੀ ਉਹਦੀ। ਉਹਨੇ ਆਪਣੀ ਸੱਸ ਦਾ ਕਿਤਾਬਾਂ ਭੇਜਤੀਆਂ, ਪੜ੍ਹਾਈ ਸ਼ੁਰੂ ਕਰਤੀ।
ਹੂੰ।
ਪੜ੍ਹਾਈ ਸ਼ੁਰੂ ਹੋਣ ਦੇ ਨਾਲ ਫਿਰ ਵੀ ਕਾਫੀ ਘਰ ਦੇ ਵਿੱਚ ਹੰਗਾਮਾ ਹੋਇਆ ਤੇ ਮੈਨੂੰ ਇੱਥੋਂ ਤੱਕ ਆਖ ਦਿੱਤਾ ਗਿਆ, ਹੁਣ ਤੂੰ ਕਿਤਾਬਾਂ ਦਾ ਹੀ ਖੱਟਿਆ ਖਾਈਂ, ਤੈਨੂੰ ਕਿਤਾਬਾਂ ਰੋਟੀ ਦੇਣਗੀਆਂ।
ਹੂੰ। ਫਿਰ ਉਹ ਕਿਤਾਬਾਂ ਨੇ ਰੋਟੀ ਦਿੱਤੀ?
ਹੁਣ ਦਿੱਤੀ, ਦਿੱਤੀ ਬੇਟੇ, ਦਿੱਤੀ, ਹੁਣ ਤੱਕ ਦਿੱਤੀ ਆ।
ਹਾਂ।
ਅੱਜ ਤੁਸੀਂ ਇੱਥੋਂ ਤੱਕ ਆਏ ਹੋ, ਉਹ ਕਿਤਾਬਾਂ ਦੀ ਬਦੌਲਤ ਬੱਚੇ ਤੁਸੀਂ ਆਏ ਹੋ ਇੱਥੇ। ਅੱਜ ਤੁਸੀਂ ਮੇਰੀ ਕਿੱਥੋਂ ਤੱਕ ਕਿਸ ਮਕਾਮ ਤੇ ਲੈ ਗਈਆਂ, ਕਿਤਾਬਾਂ ਹੀ ਬੱਚੇ ਲੈ ਗਈਆਂ।
ਜੀ। ਜੀ।
ਇਹ ਸਾਡੇ ਵੱਡੇ ਭੈਣ ਜੀ ਆ, ਇਹਨਾਂ ਨਾਲ ਸਾਡਾ ਬਹੁਤ ਜ਼ਿਆਦਾ ਪਿਆਰ ਆ। ਕੋਈ ਵੀ ਗੱਲ ਕਰਨੀ, ਕੋਈ ਵੀ ਕੰਮ ਕਰਨਾ ਹੋਵੇ, ਅਸੀਂ ਇਹਨਾਂ ਦੇ ਨਾਲ ਵਿਚਾਰ ਵਟਾਂਦਰਾ ਕਰਕੇ ਇਹਨਾਂ ਦੇ ਨਾਲ ਸਹਿਮਤ ਹੁੰਦੇ ਹਾਂ। ਇਹ ਸਾਨੂੰ ਚੰਗੇ ਪਾਸੇ ਲਾਉਂਦੇ ਆ। ਸਾਨੂੰ ਇਹਨਾਂ ਵੱਲੋਂ ਬਹੁਤ ਸਾਰਾ ਪਿਆਰ, ਆਦਰ, ਸਤਿਕਾਰ ਮਿਲਦਾ ਵਾ।
ਅੱਛਾ, ਕਿਉਂਕਿ ਤੁਸੀਂ ਜਿਹੜੀ ਆਪਣੀ ਪੜ੍ਹਾਈ ਹੈ ਗਿਆਨੀ ਬਾਅਦ ਵਿੱਚ ਕੀਤੀ।
ਹਾਂ, ਗਿਆਨੀ ਮੈਂ ਬਾਅਦ ਚ ਕੀਤੀ।
ਗਿਆਨੀ ਬਾਅਦ ਵਿੱਚ ਕੀਤੀ। ਗਿਆਨੀ ਤੋਂ ਬਾਅਦ ਹੌਲੀ ਹੌਲੀ ਪੜ੍ਹਨਾ, ਤਿੰਨ ਬੱਚਿਆਂ ਨੂੰ ਨਾਲ ਲੈ ਕੇ, ਤੁਹਾਨੂੰ ਕੋਈ ਮੁਸ਼ਕਿਲਾਂ, ਕੋਈ ਔਕੜਾਂ ਦਾ ਸਾਹਮਣਾ ਨਹੀਂ ਕਰਨਾ ਪਿਆ ਉਸ ਸਮੇਂ?
ਕੀਤੀਆਂ। ਫਿਰ ਦੇਖੋ, ਤੁਹਾਨੂੰ ਪਤਾ ਜਿਵੇਂ ਸਾਡੇ ਪਿੰਡਾਂ 'ਚ ਰਵਾਇਤ ਹੁੰਦੀ ਆ, ਇੱਕ ਭਰਾ ਖਤਮ ਹੋਏ ਤਾਂ ਦੂਜੇ ਦੇ ਹਾਂ, ਅਕਸਰ ਸਾਡੇ ਪਿੰਡਾਂ ਦੇ ਵਿੱਚ ਸਾਡਾ ਵਿਰਸਾ ਹੀ ਆ।
ਹਾਂ, ਬਿਠਾ ਦਿੰਦੇ ਆ, ਬਿਲਕੁਲ। ਜੀ।
ਮੇਰੇ ਨਾਲ ਵੀ ਇਹੀ ਕੁਛ ਹੋਇਆ। ਸਾਡੇ ਛੋਟਿਆਂ ਦੀ ਐਡਜਸਟਮੈਂਟ ਕਰ ਦਿੱਤੀ। ਨਤੀਜਾ ਕਿ ਮੇਰਾ ਛੋਟਾ ਬੇਟਾ ਆਇਆ, ਮੈਂ ਦੋ ਪੁੱਤਾਂ ਦੀ ਮਾਂ ਬਣ ਗਈ, ਦੋ ਧੀਆਂ ਤੇ ਦੋ ਪੁੱਤਾਂ ਦੀ ਮਾਂ ਬਣ ਗਈ।
ਜੀ। ਜੀ।
ਪਰ ਉਹ ਵੀ ਥੋੜ੍ਹੀ ਦੇਰ ਬਾਅਦ ਹੈਡ ਗੋਨ, ਉਹ ਵੀ ਦੁਨੀਆ ਤੋਂ ਚਲੇ ਗਏ।
ਜੀ।
ਫਿਰ ਇਸ ਤਰ੍ਹਾਂ ਹੀ ਐਮਪਲੋਇਮੈਂਟ ਐਕਸਚੇਂਜ ਤੇ ਨਾਂ ਦੇ ਦਿੱਤਾ, ਉੱਥੋਂ ਕਾਰਡ ਆਉਣੇ ਸ਼ੁਰੂ ਹੋ ਗਏ ਤੇ ਮੇਰੀ ਅਪਾਇੰਟਮੈਂਟ ਬॉयਜ਼ ਸਕੂਲ ਖੇਮਕਰਨ।
ਜੀ।
ਉੱਥੋਂ ਦੇ ਹੈਡਮਾਸਟਰ ਸ਼ਾਮ ਲਾਲ ਕੌਲ, ਮੈਂ ਨਾਂ ਜ਼ਰੂਰ ਲਵਾਂਗੀ, ਜਿਨ੍ਹਾਂ ਨੇ ਮੈਨੂੰ ਦਫ਼ਤਰੀ ਕੰਮ ਸਿਖਾਇਆ
ਬਿਲਕੁਲ। ਹੂੰ।
ਤੇ ਮੈਨੂੰ ਇੱਕ ਪਰਫੈਕਟ ਆਫਿਸ ਵਰਕਰ ਬਣਾਇਆ ਬੇਟੇ।
ਜੀ।
ਮੈਂ ਉਹਨਾਂ ਨੂੰ ਕਦੀ ਨਹੀਂ ਭੁੱਲ ਸਕਦੀ। ਫਿਰ ਖੇਮਕਰਨ ਤੋਂ ਬਾਅਦ ਮੈਂ ਲੌਕੇ ਲਾਇਆ ਥੋੜ੍ਹਾ ਸਮਾਂ। ਲੌਕੇ ਮੈਂ ਪ੍ਰੈਪ ਤੋਂ ਬਾਅਦ ਫਿਰ ਮੈਂ BA ਸ਼ੁਰੂ ਕਰਤੀ।
ਜੀ।
ਸੈਲਫ ਸਟੱਡੀ, ਸਾਰੀ ਮੇਰੀ ਸੈਲਫ ਸਟੱਡੀ ਆ। ਮੈਂ ਕਿਸੇ ਤੋਂ ਵੀ ਮੈਨੂੰ ਪੜ੍ਹਾਈ ਨਹੀਂ ਕੀਤੀ। ਉਹਨਾਂ ਸਮੇਂ ਨਾ ਖਲਾਸੇ ਹੁੰਦੇ ਸੀਗੇ, ਖਲਾਸਾ ਸੋਲਵਡ ਪੇਪਰ ਜਿਹਨੂੰ ਕਹਿ ਦਿੰਦੇ ਆ, ਇੱਕ ਪਾਸੇ ਟੈਕਸਟ, ਦੂਜੇ ਪਾਸੇ ਉਹਦੀ ਹੱਲ ਹੋਇਆ, ਇੱਕ ਪਾਸੇ ਟੈਕਸਟ ਪੜ੍ਹੀ ਜਾਂਦੀ, ਦੂਜੇ ਪਾਸੇ ਹੱਲ ਕੀਤਾ ਪੜ੍ਹਿਆ ਜਾਣਾ।
ਜੀ। ਜੀ।
ਨਤੀਜਾ ਹੈ ਕਿ ਮੈਂ BA ਕਰ ਲਈ। ਉਦੋਂ ਮੈਂ ਫਿਰ ਸੁਰ ਸਿੰਘ ਆ ਗਈ। ਸੁਰ ਸਿੰਘ ਮੈਂ 26 27 ਸਾਲ ਲਾਏ ਆ ਤੇ ਇੱਥੇ ਕਿ ਮੈਂ ਪੰਜਾਬੀ ਦੀ MA ਫਿਰ ਸ਼ੁਰੂ ਕਰ ਦਿੱਤੀ। ਪੰਜਾਬੀ ਦੀ MA ਤੋਂ ਬਾਅਦ ਉੱਥੇ ਬੈਠੇ ਸਾਂ ਸਕੂਲ ਹੀ, ਅਖਬਾਰ 'ਚ ਆਇਆ ਕਿ ਪਟਿਆਲਾ ਯੂਨੀਵਰਸਿਟੀ ਵਾਲਿਆਂ ਨੇ ਇਹ ਧਰਮ ਅਧਿਐਨ ਦੀ MA ਸ਼ੁਰੂ ਕੀਤੀ ਆ, ਕੋਰਸਪੋਂਡੈਂਟ।
ਜੀ। ਜੀ।
ਮੈਂ ਉਹ ਭਰਤੇ ਫਾਰਮ, ਧਰਮ ਅਧਿਐਨ ਦੀ MA ਹੋ ਗਈ। ਜਦੋਂ ਧਰਮ ਅਧਿਐਨ ਦੀ MA ਹੋਈ ਤੇ ਮੇਰੀ ਫਿਰ 65% ਤੋਂ ਉੱਤੇ ਨੰਬਰ ਆ ਗਏ। ਫਿਰ ਮੈਂ PhD Baba Buddha Sahib ji ਦੇ PhD ਕੀਤੀ।
ਹਾਂਜੀ, ਇਹ ਸਾਡੇ ਸਤਿਕਾਰਯੋਗ ਭੈਣ ਜੀ ਨੇ, ਬਹੁਤ ਹੀ ਵਧੀਆ ਭੈਣ ਜੀ ਨੇ। ਇਹਨਾਂ ਨੇ ਸਾਨੂੰ ਮਤਲਬ ਕਿ ਬੜੇ ਚੰਗੇ ਪਾਸੇ ਲਾਇਆ ਹੋਇਆ। ਹਾਂਜੀ, ਅਤੇ ਗੁਰਬਾਣੀ ਨਾਲ ਕਾਫੀ ਜੋੜਿਆ ਇਹਨਾਂ ਨੇ। ਸੁਖਮਨੀ ਸੁਸਾਇਟੀ ਮਤਲਬ ਕਿ ਹਰ ਐਤਵਾਰ ਪਾਠ ਦੇ ਨਾਲ ਸਾਨੂੰ ਇਹਨਾਂ ਨੇ ਜੋੜਿਆ ਹੋਇਆ ਗੁਰਬਾਣੀ ਦੇ। ਗੁਰਦੁਆਰਾ ਸਾਹਿਬ ਜਦੋਂ ਵੀ ਕੋਈ ਮਤਲਬ ਕਿ ਹੋਵੇ, ਅਖੰਡ ਪਾਠ ਸਾਹਿਬ ਹੋਣ, ਗੁਰਪੁਰਬ ਹੋਵੇ, ਅਸੀਂ ਮਤਲਬ ਕਿ ਇਕੱਠੇ ਬੈਠ ਕੇ ਇਹਨਾਂ ਦੀ ਸਲਾਹ ਨਾਲ ਜੋ ਵੀ ਆ ਗੁਰੂ ਦਾ ਲੰਗਰ ਤਿਆਰ ਕਰਦੇ ਹਾਂ। ਇਹ ਸਾਨੂੰ ਸਭ ਕੁਛ ਦੱਸਦੇ ਨੇ, ਚੰਗੀਆਂ ਗੱਲਾਂ ਦੱਸਦੇ ਨੇ, ਚੰਗੇ ਪਾਸੇ ਲਾਇਆ ਇਹਨਾਂ ਨੇ ਸਾਨੂੰ। ਬਹੁਤ ਪਿਆਰ ਇਹਨਾਂ ਦੇ ਬੱਚਿਆਂ ਨਾਲ ਵੀ ਬਹੁਤ ਪਿਆਰ ਆ, ਇਹਨਾਂ ਨਾਲ ਵੀ ਬਹੁਤ ਪਿਆਰ ਆ। ਹਾਂਜੀ।
ਜਦੋਂ ਪਹਿਲੀ ਤਨਖਾਹ ਮਿਲੀ ਤਾਂ ਉਸ ਵੇਲੇ ਉਹ 25 ਪੈਸੇ ਵਾਲੀ ਅਹਿਮੀਅਤ ਤੇ ਉਹ ਪਹਿਲੀ ਤਨਖਾਹ ਵਾਲੀ ਅਹਿਮੀਅਤ, ਉਹਦੇ 'ਚ ਕੀ ਅੰਤਰ ਮਹਿਸੂਸ ਕੀਤਾ ਸੀ?
ਬੇਟਾ, ਜ਼ਮੀਨ ਅਸਮਾਨ ਦਾ ਫਰਕ ਸੀ। ਕਿੱਥੇ ਇੱਕ ਚਵਾਨੀ, ਕਿੱਥੇ 269 ਰੁਪਏ ਮਿਲੇ ਮੈਨੂੰ।
ਹੂੰ
ਜਦੋਂ 269 ਮੈਂ 200 ਦੀ ਥੱਪੀ ਸੀ ਇੱਕ, ਬਾਕੀ 5 5 10 10 ਨੋਟ, ਉਹ ਤੇ ਇੰਨੇ ਬੜੇ ਹੋ ਗਏ।
ਜੀ।
ਜਦੋਂ ਮੈਂ ਫੜੇ, ਮੈਂ ਕਿਹਾ ਹੋ ਇੰਨੇ, ਮੈਨੂੰ ਤੇ ਉਹ ਵੀ ਬੜੇ ਲੱਗੇ ਸੀ ਉਦੋਂ। ਉਹ ਮੈਂ ਜਦੋਂ ਲਿਆ ਕੇ ਤੇ ਮੇਰੇ ਸਹੁਰੇ ਨੇ ਉਸੇ 200 ਰੁਪਏ ਕਿਸੇ ਦਾ ਦੇਣਾ ਸੀ ਉਹਦੇ, ਉਹ ਤੇ ਖੁਸ਼ ਹੀ ਬੜੇ ਹੋਏ। ਫਿਰ ਉਸ ਬਾਅਦ 350 ਤਨਖਾਹ ਲੱਗੀ ਰਹੀ, ਕਿੰਨਾ ਚਿਰ 350 ਲੈਂਦੇ ਰਹੇ ਬੇਟੇ, ਉਹ ਵੀ ਬੜੇ ਸੀ।
ਜੀ।
ਸਫੀਸ਼ੈਂਟ। ਫਿਰ 500 ਹੋਈ, 1000 ਹੋਈ, ਪਤਾ ਨਹੀਂ ਫਿਰ ਕਿੰਨਾ, ਫਿਰ ਸੁੱਖ ਨਾਲ ਤੁਰਿਆ ਹੀ ਗਿਆ ਕੰਮ।
ਕਿਉਂਕਿ ਲਿਖਣ ਦੀ ਜਿਹੜੀ ਕਲਾ ਹੈ ਨਾ, ਉਹ ਬਹੁਤ ਇੱਕ ਵਡਮੁੱਲੀ ਦਾਤ ਹੈ, ਪਰਮਾਤਮਾ ਵੱਲੋਂ ਬਖਸ਼ੀ ਹੋਈ ਦਾਤ ਹੈ, ਔਰ ਧਾਰਮਿਕ ਲਿਖਣਾ ਤੇ ਫਿਰ ਸੋਨੇ ਤੇ ਸੁਹਾਗੇ ਦੀ ਜਿਹਦਾ ਕੋਈ ਤੋੜ ਹੀ ਨਹੀਂ ਆਪਾਂ ਕਹਿ ਸਕਦੇ, ਹੈਨਾ?
ਹਾਂ ਹਾਂ,
ਜਿਹੜੀ ਉਮਰ ਦੇ ਪੜਾਅ ਦੇ ਵਿੱਚ ਆ ਕੇ ਤੁਸੀਂ ਲਿਖਣਾ ਸ਼ੁਰੂ ਕੀਤਾ, ਉਹ ਥੋੜਾ ਜਿਹਾ ਕਹਿ ਸਕਦੇ ਹਾਂ ਕਿ ਹਟਵਾਂ ਜਿਹਾ ਜਾਂ ਕਾਫੀ ਅੱਗੇ ਸਮਾਂ ਲੰਘ ਚੁੱਕਾ ਸੀ, ਤੇ ਉਹ ਚੇਟਕ ਜਿਹੜੀ ਕਿਵੇਂ ਜਾਗੀ ਲਿਖਣ ਦੀ ਉਸ ਸਮੇਂ ਆ ਕੇ?
ਚੇਟਕ ਤਾਂ ਵੈਸੇ ਸ਼ੁਰੂ ਤੋਂ ਹੀ ਸੀ, ਚਿੰਨ੍ਹ ਤੇ ਸ਼ੁਰੂ ਤੋਂ ਹੀ ਸੀ।
ਪਰ ਲਿਖਿਆ ਨਹੀਂ ਗਿਆ।
ਪਰ ਮੈਂ ਜਦੋਂ ਸੁਰ ਸਿੰਘ ਸੀ ਨਾ, ਤੇ ਮੈਂ ਬਾਬਾ ਬਿਧੀ ਚੰਦ ਜੀ ਦੇ ਕੁਝ ਲਿਖ ਕੇ ਨਾ, ਮੈਂ ਬਾਬਾ ਦਿਆਲ ਸਿੰਘ ਜੀ ਦੇ ਕੋਲ ਲੈ ਗਈ।
ਜੀ। ਜੀ। ਜੀ।
ਬਿਧੀ ਚੰਦ ਜੀ ਬਾਬਾ ਦਸਵੇਂ ਸੀ, ਲੈ ਗਈ ਬੱਚੇ ਮੈਂ।
ਜੀ। ਜੀ।
ਤੇ ਉਹ ਫਿਰ ਇਹ ਮੈਨੂੰ ਵੇਖ ਕੇ ਕਹਿੰਦੇ ਆ, ਅੱਛਾ, ਮੈਨੂੰ ਵੇਖ ਕੇ ਕਹਿੰਦੇ ਆ, ਇਹ ਬੀਬੀ ਜੀ ਹੋਰ ਲਿਖੋ।
ਹੂੰ
ਪਤਾ ਨਹੀਂ ਉਹਨੇ ਕਿਹੋ ਜਿਹਾ ਹੋਰ ਲਿਖੋ ਦਾ ਵਰ ਦਿੱਤਾ, ਹੋਰ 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 ਹੀ ਹੁੰਦਾ ਗਿਆ।
ਹੂੰ
ਮੈਂ ਹੁਣ ਜਿਹੜੀ ਮੇਰੀ 21 ਤਰੀਕ ਕਿਤਾਬ ਰਿਲੀਜ਼ ਹੋਈ ਹੈ, ਬਾਬਾ ਜੀ ਦੀ, ਬਾਬਾ ਬਿਧੀ ਚੰਦ ਦੀ 10ਵੀਂ ਵੰਸ਼, ਬਾਬਾ ਸੋਹਣ ਸਿੰਘ ਜੀ 11ਵੀਂ ਵੰਸ਼, ਬਾਬਾ ਦਿਆਲ ਸਿੰਘ ਜੀ, ਤੇ ਮੈਂ ਉਹਦੇ ਵੀ ਪ੍ਰਫੇਸ 'ਚ ਇਹੋ ਲਿਖਿਆ ਕਿ ਮਹਾਂਪੁਰਖਾਂ ਨੇ ਇਹੋ ਜਿਹਾ ਹੋਰ ਲਿਖੋ ਦਾ ਵਰ ਦਿੱਤਾ, ਹੋਰ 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 ਹੀ ਹੋਰ।
ਜੀ। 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 ਕਿਉਂਕਿ ਲਿਖਣਾ, ਜਿਵੇਂ ਮੈਂ ਪਹਿਲਾਂ ਵੀ ਕਿਹਾ ਵੀ ਬੜੀ ਅਣਮੁੱਲੀ ਦਾਤ ਆ, ਜਿਹੜਾ ਗੁਰਮਤਿ ਪ੍ਰਚਾਰ ਲਿਖਣਾ ਤੇ ਬਿਲਕੁਲ ਬਿਲਕੁਲ ਇਤਿਹਾਸ ਤੇ ਲਿਖਣਾ ਤੇ ਇੱਕ ਕਵਿਤਾਵਾਂ ਲਿਖਣਾ, ਇਹ ਇੱਕ ਬੜਾ ਵੱਖਰਾ ਵੱਖਰਾ ਜਿਹਾ ਹੋ ਜਾਂਦਾ ਜੀ।
ਗੁਰਮਤਿ ਤੇ ਇਤਿਹਾਸ ਤੇ ਖਾਸ ਕਰਕੇ ਵੱਖਰਾ।
ਤੇ ਤੁਸੀਂ ਕਵਿਤਾਵਾਂ ਵੀ ਕੁਝ ਲਿਖੀਆਂ ਮੈਂ ਸੁਣਿਆ। ਜੀ।
ਲਿਖੀਆਂ, ਪਹਿਲੇ ਲਿਖੀਆਂ ਸੀਗੀਆਂ, ਫਿਰ ਪਤਾ ਨਹੀਂ ਉਹ ਇੱਕ ਡਾਇਰੀ 'ਚ ਵਾਹਵਾ ਲਿਖੀਆਂ ਹੈ, ਫਿਰ ਮੈਂ ਉਸ ਪਾਸੋਂ ਮੇਰੇ ਇੱਕਦਮ ਮਨ ਪਾਸੇ ਹੋ ਗਿਆ।
ਜੀ। ਜੀ।
ਕਦੀ ਕਦੀ ਹੁੱਲ ਉੱਠੇ ਤੇ ਭਾਵੇਂ ਮਾੜਾ, ਅਦਰਵਾਈਜ਼ ਮੈਂ ਕਵਿਤਾਵਾਂ ਵਾਲੇ ਪਾਸੇ ਨਹੀਂ ਜਾਂਦੀ, ਨਾ ਕਹਾਣੀਆਂ ਵਾਲੇ ਪਾਸੇ। ਕਹਾਣੀਆਂ ਕਵਿਤਾ ਮੈਂ ਕੇਵਲ ਤੇ ਕੇਵਲ ਗੁਰਮਤਿ, ਗੁਰ ਇਤਿਹਾਸ।
ਜੀ।
ਗੁਰ ਇਤਿਹਾਸ ਹੀ ਮੇਰਾ ਅਕੀਦਾ ਹੈ।
ਜੀ।
10 ਪਾਤਸ਼ਾਹੀਆਂ, ਸ਼ਹੀਦਾਂ ਦਾ ਜੀਵਨ ਤੇ ਹੋਰ ਬਹੁਤ, ਇਹ ਤੇ ਅਥਾਹ ਸਮੁੰਦਰ ਆ ਬੇਟੇ।
ਜੀ।
ਅਥਾਹ ਸਮੁੰਦਰ ਹੀ, ਬਸ ਉੱਥੋਂ ਹੀ ਆਪਾਂ ਉਹੀ, ਪਰ ਜਿੰਨਾ ਕੁਛ ਲਿਖ ਕੇ ਵੀ ਨਾ ਲੱਗਦਾ ਗੁੜ 'ਚੋਂ ਪੂਣੀ ਵੀ ਨਹੀਂ ਕੱਤੀ ਅਜੇ ਤੇ।
ਜਦੋਂ ਮੈਂ ਵਿਆਹੀ ਆਈ, ਉਦੋਂ ਇਹ ਜੋਬ ਕਰਦੇ ਸੀਗੇ ਅਤੇ ਇਹਨਾਂ ਦਾ ਨੇਚਰ ਵੀ ਬਹੁਤ ਵਧੀਆ, ਮੈਨੂੰ ਇਹਨਾਂ 'ਤੇ ਬਹੁਤ ਮਾਣ ਹੈ ਅਤੇ ਬਹੁਤ ਵਧੀਆ। ਅਤੇ ਮੈਨੂੰ ਆਪਣੇ ਪੇਕਿਆਂ ਦੀ ਬੜੀ, ਮਤਲਬ ਕਿ ਕਦੀ ਇਹਨਾਂ ਨੇ ਯਾਦ ਨਹੀਂ ਦਵਾਈ, ਪੇਕਿਆਂ ਵਾਂਗੂ ਹੀ ਮੈਨੂੰ ਰੱਖਦੇ ਨੇ, ਆਪਣੀ ਬੇਟੀ ਵਾਂਗੂ ਰੱਖਦੇ ਆ। ਨੂੰਹ ਤਾਂ ਕਦੀ ਇਹਨਾਂ ਨੇ ਸਮਝਿਆ ਹੀ ਨਹੀਂ ਹੈਗਾ। ਹਾਂਜੀ, ਅਤੇ ਮੈਨੂੰ ਬਹੁਤ ਬਹੁਤ ਮਾਣ ਹੈ ਇਹਨਾਂ 'ਤੇ।
ਕੋਈ ਇਹੋ ਜਿਹੀ ਘਟਨਾ ਜਿਹੜੀ ਮਤਲਬ ਤੁਹਾਨੂੰ ਅੱਜ ਵੀ ਟੁੰਬਦੀ ਹੈ ਕਿ ਹਾਂ, ਉਹ ਅੱਜ ਵੀ ਯਾਦ ਆਉਂਦੀ ਹੈ, ਉਹ ਪਲ ਅੱਜ ਵੀ ਯਾਦ ਆਉਂਦੇ ਨੇ, ਜਿਹੜੇ ਉਹ ਨਾ ਹੁੰਦੇ ਤਾਂ ਸ਼ਾਇਦ ਮੈਂ ਅੱਜ ਮੈਂ ਵੀ ਨਾ ਹੁੰਦੀ?
ਜਦੋਂ ਮੈਂ ਐਮਏ ਕੀਤੀ ਨਾ ਬੇਟੇ, ਇਹ ਧਰਮ ਅਧਿਐਨ ਦੀ ਐਮਏ, ਉਹ 'ਚ ਇੱਕ ਪੇਪਰ ਸੀਗਾ, ਡੈਸਟੀਨੇਸ਼ਨ ਸੀ ਲਿਖਣੀ, ਜਪਜੀ ਸਾਹਿਬ ਮੈਨੂੰ ਦਿੱਤਾ ਡਾਕਟਰ ਬਲਕਾਰ ਸਿੰਘ ਨੇ।
ਜੀ। ਜੀ।
ਤੁਸੀਂ ਜਪਜੀ ਸਾਹਿਬ ਦਾ ਸਿੱਖ ਧਰਮ ਨੂੰ ਯੋਗਦਾਨ ਤੇ ਲਿਖੋ।
ਜੀ।
ਮੈਂ ਕਿਹਾ ਤੇ ਕੰਮ ਹੀ ਬੜਾ ਸੌਖਾ ਜਪਜੀ ਸਾਹਿਬ ਦਾ, ਤੇ
ਹੂੰ ਹੂੰ
ਆਪਾਂ ਇੰਨਾ ਚਿਰ ਹੋ ਗਿਆ ਜਪਜੀ ਸਾਹਿਬ ਹੀ ਕਰਨ ਡਏ ਹਾਂ, ਮੈਂ ਬੜਾ ਸੌਖਾ ਲਿਖ ਲੈਣਾ।
ਜੀ।
ਅੱਛਾ, ਤੇ ਜਦੋਂ ਲੱਗੀ ਲਿਖਣ, ਉਹ ਕੱਖ ਵੀ ਨਾ। ਮੈਂ ਆਪਣੇ ਪਿਤਾ ਜੀ ਨੂੰ ਪੁੱਛਿਆ, ਪਿਤਾ ਜੀ ਤੁਸੀਂ ਸਾਰੀ ਉਮਰ ਜਪਜੀ ਸਾਹਿਬ ਦਾ ਪਾਠ ਕੀਤਾ,
ਜੀ,
ਕੀ ਹੁਣ ਤੱਕ ਸਮਝਿਆ? ਕਹਿੰਦੇ ਪਤਾ ਨਹੀਂ, ਪਾਠ ਹੀ ਕੀਤਾ। ਜੇ ਮੈਂ ਹੋਰ ਇੱਕ ਬੰਦੇ ਨੂੰ ਪੁੱਛਿਆ, ਗੱਲ ਕੀ ਤਿੰਨ ਚਾਰ ਬੰਦਿਆਂ ਨੂੰ, ਸਿਆਣਿਆਂ ਸਿਆਣਿਆਂ ਨੂੰ ਪੁੱਛਿਆ, ਕੱਖ ਨਾ। ਨਹੀਂ ਬੀਬੀ ਜੀ, ਪਾਠ ਹੀ ਕੀਤਾ। ਹਾਰ ਕੇ ਫਿਰ ਉਹ ਸੱਚੇ ਪਾਤਸ਼ਾਹ ਅੱਗੇ ਅਰਦਾਸ ਕੀਤੀ ਤੇ ਜਿਹੜੀਆਂ ਕੋਈ ਪ੍ਰਿਸਕ੍ਰਾਈਬ ਕਿਤਾਬਾਂ ਲਿਆਂਦੀਆਂ ਹੈਂ, ਇਸ ਤਰ੍ਹਾਂ ਕਾਫੀ ਸਾਰੀਆਂ 10-12।
ਜੀ,
ਜਦੋਂ ਅਰਦਾਸ ਕੀਤੀ ਸੱਚੇ ਪਾਤਸ਼ਾਹ ਅੱਗੇ ਕਿ ਸਾਡੇ ਵੱਸ 'ਚ ਕੁਛ ਨਹੀਂ ਜੇ, ਆਪਾਂ ਨਹੀਂ ਜੇ ਲਿਖ ਆ ਜੇ ਪਏ ਕਾਗਜ਼ ਤੇ ਆ ਲਿਆ ਪਿਆ ਪੈਨ, ਲਿਖਾਉਣਾ ਲਿਖਾ ਲਓ, ਨਹੀਂ ਤੇ ਨਹੀਂ ਤੂੰ ਇਹੋ ਜਿਹੀ ਕਿਰਪਾ ਹੋਈ, ਉਹ ਮੈਂ ਆ, ਉਹ ਕਾਗਜ਼ ਆ, ਉਹ ਪੈਨ।
ਜੀ।
ਗਰਮੀਆਂ ਦੇ ਦਿਨ ਸੀ, ਜੋ ਮੈਂ ਜਿਉਂ ਲਿਖਣ ਲੱਗੀ ਹਾਂ, ਉਹ ਕਮਰੇ 'ਚ ਬੈਠੀ ਸਾਂ, ਸਾਹਮਣੇ ਜ਼ਮੀਨ ਤੇ ਬੈਠੀ ਸਾਂ, ਪਤਾ ਹੀ ਉਦੋਂ ਲੱਗਾ ਜਦੋਂ 50-52 ਕਾਗਜ਼ ਲਿਖੇ ਗਏ। ਕਿੱਡੀ ਹੈਰਾਨੀ ਦੀ ਗੱਲ ਹੈ।
ਬਿਲਕੁਲ।
ਤੇ ਉਸ ਤੋਂ ਬਾਅਦ ਮੈਂ ਤੇ ਫਿਰ ਕਿੱਤਾ ਹੀ ਫੜ ਲਿਆ। ਜਦੋਂ ਕੋਈ ਲਿਖਣਾ ਪਤਾ ਤਾਂ ਲੱਗਦਾ ਨਹੀਂ ਕੀ ਲਿਖਣਾ, ਤੇ ਜਦੋਂ ਬਾਬਾ ਜੀ ਅੱਗੇ ਅਰਦਾਸ ਕਰੀਦੀ ਆ, ਸ਼ਬਦ ਦਾ ਜਾਪ ਕਰੀਦਾ, ਬੁੱਧ ਪ੍ਰਕਾਸ਼ ਭਈ ਮਤ ਪੂਰੀ ਕਰਕੇ ਅਰਦਾਸ ਕਰਕੇ ਸੱਚੇ ਪਾਤਸ਼ਾਹ ਕਿਰਪਾ ਕਰ ਦਿੰਦੇ ਨੇ।
ਜੀ, ਬਿਲਕੁਲ।
ਬੁੱਧੀ 'ਚ ਪ੍ਰਕਾਸ਼ ਪਾ ਦਿੰਦੇ ਆ ਤੇ ਲਿਖਣਾ ਸ਼ੁਰੂ ਹੋ ਜਾਂਦਾ ਕੰਮ ਹੈ।
ਹਾਂਜੀ, ਬਹੁਤ ਵਧੀਆ। ਹਾਂਜੀ, ਸਾਡੇ ਵਾਸਤੇ ਬੜੇ ਵਧੀਆ ਵਾ। ਜੋ ਮਰਜ਼ੀ ਸਾਨੂੰ ਇਹ ਕਹਿ ਵੀ ਲੈਣ, ਅਸੀਂ ਇਹਨਾਂ ਨਾਲ ਕੋਈ ਗੁੱਸਾ ਨਹੀਂ ਕਰਦੇ ਅਤੇ ਸਾਡੇ ਨਾਲ ਸਹਿਮਤ, ਬਹੁਤ ਵਧੀਆ ਸਹਿਮਤੀ ਇਹਨਾਂ ਦੀ ਸਾਡੇ ਨਾਲ।
ਹੁਣ ਦੇ ਸਮੇਂ ਦੇ ਵਿੱਚ ਕੀ ਹੈ ਜਿਹੜਾ ਨਵਾਂ ਲਿਖਦੇ ਪਏ ਹੋ?
ਹੁਣ ਤੇ ਅਜੇ ਦੋ ਕਿਤਾਬਾਂ ਰਿਲੀਜ਼ ਹੋ ਗਈਆਂ।
ਜੀ।
ਹੁਣ ਇੱਕ ਹੋਰ ਕਿਤਾਬ ਆ
ਹੂੰ।
ਤੇ ਜਿਹੜੀ ਗੁਰਦੁਆਰਾ ਪਾਤਸ਼ਾਹੀ ਪੰਜਵੀਂ, ਇਤਿਹਾਸ ਗੁਰਦੁਆਰਾ ਪਾਤਸ਼ਾਹੀ ਪੰਜਵੀਂ, ਬੈਂਕਾ ਪਿੰਡ ਆ ਇੱਧਰ ਸੁਰ ਸਿੰਘ ਦੇ ਸਾਹਮਣੇ, ਉਹਦਾ ਲਿਖਣਾ ਉਹ ਤਕਰੀਬਨ ਹੋਈ ਆ ਤਿਆਰ, ਉਹਦੀ ਥੋੜ੍ਹੀ ਸੁਧਾਈ ਕਰਨੀ ਆ।
ਜੀ। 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 ਹੂੰ।
ਤੇ ਫਿਰ ਇਸ ਤੋਂ ਇਲਾਵਾ ਬਾਬਾ ਬਿਧੀ ਚੰਦ ਜੀ ਦੇ ਇਤਿਹਾਸ, ਜਿਨ੍ਹਾਂ ਵਿੱਚੋਂ 3 ਮਹਾਂਪੁਰਖਾਂ ਦਾ ਇਤਿਹਾਸ ਤੇ 8 ਮਹਾਂਪੁਰਖਾਂ ਦਾ ਜਿਹੜਾ ਲਿਖਣਾ, ਉਹ ਲਿਖਣਾ ਇਤਿਹਾਸ, ਉਹ ਕਾਫੀ ਖੋਜ ਦਾ ਕੰਮ ਆ, ਜਿਹੜਾ ਕਾਫੀ ਸਰਚ ਵਰਕ ਆ ਜਿਹੜਾ ਹੋਣਾ, ਉਹ ਹੁਣ ਕੰਮ ਕਰਨਾ ਸੁਰ ਸਿੰਘ ਵਾਲਿਆਂ ਦਾ।
ਜੀ। ਜੀ। ਇਹ ਗੱਲ ਅਸੀਂ ਕਹਿ ਸਕਦੇ ਹਾਂ ਵੀ ਜੋ ਤੁਹਾਡੀ ਸੋਚ ਹੈ ਵੀ ਹਾਲੇ ਬੜਾ ਕੰਮ ਬਾਕੀ ਹੈ।
ਬਹੁਤ ਬਾਕੀ ਆ
ਹੂੰ।
ਇਤਿਹਾਸ ਇਸ, ਪਤਾ ਨਹੀਂ ਕੋਈ ਚੱਲਦਾ ਹੀ ਨਹੀਂ ਪਿਆ ਇਸ ਪਾਸੇ, ਇਤਿਹਾਸ ਵਾਲੇ ਪਾਸੇ। ਸਾਇੰਸ ਬਣ ਗਏ, ਡਾਕਟਰ ਬਣ ਗਏ, ਇਹ ਬਣ ਗਏ, ਉਹ ਬਣ ਗਏ, ਜਿਹੜੇ ਵੀ ਬੱਚੇ ਨੂੰ ਵੇਖੋ ਹੈਂ, ਪਰ ਇਤਿਹਾਸ ਵਾਲੇ ਪਾਸੇ ਨਹੀਂ ਤੁਰਿਆ।
ਜੀ।
ਮੈਨੂੰ ਲੱਗਦਾ ਆਹ ਸਾਰੇ ਜ਼ਿਲ੍ਹੇ ਅੰਮ੍ਰਿਤਸਰ ਦੇ ਵਿੱਚ, ਤਰਨ ਤਾਰਨ, ਆਹ ਸਾਰੇ ਖੇਮ ਕਰਨ ਵਾਲਾ ਯੂਨੀਵਰਸਿਟੀ ਤੋਂ ਸ਼ੁਰੂ ਕਰ ਲਓ, ਕੋਈ ਬੀਬੀ ਇਤਿਹਾਸ, ਕੋਈ ਬੰਦਾ ਇਤਿਹਾਸਕਾਰ ਨਹੀਂ ਹੈਗਾ।
ਜੀ।
ਖਨੀ ਮੈਂ ਇਕੱਲੀ ਤੁਰੀ ਹਾਂ ਹੈਂ। ਤੇ ਇਸ ਕਰਕੇ ਨਹੀਂ, ਇਹ ਕਾਫਲਾ ਤੁਰਨਾ ਚਾਹੀਦਾ, ਕੰਮ ਹੋਣਾ ਚਾਹੀਦਾ।
ਜੀ। ਡਾਕਟਰ ਸਾਹਿਬ, ਗੱਲ ਕਰਦੇ ਪਏ ਸੀ ਤੁਸੀਂ ਕਿ ਅਸੀਂ ਅੱਜ ਬੱਚਿਆਂ ਨੂੰ ਜਿਹੜਾ ਡਾਕਟਰ ਬਣਾਉਂਦੇ ਪਏ ਹਾਂ, ਅਸੀਂ ਅੱਜ ਬੱਚਿਆਂ ਨੂੰ ਇੰਜੀਨੀਅਰ ਬਣਾਉਂਦੇ ਪਏ ਹਾਂ, ਵਕਾਲਤ ਕਰਵਾਉਂਦੇ ਪਏ ਹਾਂ, ਪਰ ਅਸੀਂ ਇਤਿਹਾਸ ਦੇ ਨਾਲ ਨਹੀਂ ਜੋੜਦੇ ਪਏ। ਤੇ ਇਤਿਹਾਸ ਜਦੋਂ ਚੱਲਦਾ ਨਾ, ਉੱਥੇ ਆ ਕੇ ਸਾਡੀ ਮਾਂ ਬੋਲੀ ਦੀ ਗੱਲ ਜ਼ਰੂਰ ਚੱਲਦੀ ਹੈ, ਸਾਡੀ ਪੰਜਾਬੀ ਦੀ ਗੱਲ ਜ਼ਰੂਰ ਚੱਲਦੀ ਹੈ। ਤੁਹਾਨੂੰ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਰਹਿੰਦੇ ਹੋਏ ਸਾਡੇ ਜਿਹੜੇ ਬੱਚੇ ਹੈ, ਸਾਡੀ ਨੌਜਵਾਨ ਪੀੜ੍ਹੀ ਹੈ, ਅੱਜ ਪੰਜਾਬੀ ਭਾਸ਼ਾ ਦੇ ਨਾਲ ਜੁੜਦੀ ਪਈ ਹੈ?
ਨਹੀਂ ਜੁੜਦੀ, ਨਹੀਂ ਬੇਟੇ ਨਹੀਂ। ਜੋ ਮੈਂ ਮਹਿਸੂਸ ਕਰਦੀ ਹਾਂ, ਜੋ ਆਪਣੇ ਘਰ ਆਲੇ ਦੁਆਲੇ ਵੇਖਦੀ ਹਾਂ, ਨਹੀਂ ਬੇਟੇ ਨਹੀਂ, ਨਹੀਂ ਜੁੜਦੇ ਪਏ।
ਜੀ।
ਦੁਖਾਂਤ ਹੈ, ਇਹਨੂੰ ਚੰਗੀ ਗੱਲ ਨਾ ਮੰਨੀਏ, ਬੜਾ ਵੱਡਾ ਦੁਖਾਂਤ ਹੈ ਸਾਡੇ ਤੇ ਜਿਹੜਾ ਨਹੀਂ ਜੁੜਦੇ ਪਏ ਇਤਿਹਾਸ ਨਾਲ।
ਜੀ।
ਓਪਰਾ ਓਪਰਾ ਲੈਂਦੇ ਆ, ਇੱਥੋਂ ਟੁੱਕ ਲੈ ਲਈ, ਇੱਥੋਂ ਲੈ ਲਈ, ਸੁਣੀ ਸੁਣਾਈ ਲੈ ਲਈ, ਪਰ ਸਟੱਡੀ ਨਹੀਂ ਕਰਦੇ।
ਜੀ।
ਡੀਪਲੀ ਸਟੱਡੀ ਕਰਨ, ਡੀਪ ਸਟੱਡੀ ਨਹੀਂ ਹੈਗੀ। ਇਹ ਦੁਖਾਂਤ ਹੈ ਇੱਕ।
ਜੀ।
ਮੈਨੂੰ ਤੇ ਇੰਝ ਹੀ ਲੱਗਦਾ।
ਹਾਂ,
ਕਿਉਂਕਿ ਪੰਜਾਬੀ ਦੀ ਗੱਲ ਚੱਲਦੀ ਪਈ ਤੇ ਤੁਸੀਂ ਜਿਹੜੀਆਂ ਇਤਿਹਾਸ ਦੀਆਂ ਕਿਤਾਬਾਂ 'ਚ ਲਿਖੀਆਂ, ਉਹਨਾਂ ਦੇ ਵਿੱਚੋਂ ਇੱਕ ਜਿਹੜੀ ਕਿਤਾਬ ਹੈ ਉਹ ਸਾਡੇ ਲੋਕ ਗਾਉਣ ਵੀ ਲਿਖੀ ਹੈ, ਹੈ ਨਾ? ਮੈਨੂੰ ਚੇਤਾ ਆ ਗਿਆ।
ਹਾਂਜੀ ਬੇਟੇ।
ਤੇ ਉਹ ਜਿਹੜੀ ਕਿਤਾਬ ਆ, ਉਹਦੇ ਚੋਂ ਕੁਝ ਦੋ ਲਾਈਨਾਂ ਕੋਈ ਯਾਦ ਹੋਣ ਤੁਹਾਨੂੰ ਤਾਂ।
ਬੇਟੇ ਮੇਰੀ ਗੱਲ ਸੁਣੋ, ਜਿੱਥੇ ਵੀ ਕਿਤੇ ਗਾਉਣ ਜਾਣਾ ਤੇ ਬੀਬੀਆਂ ਨੇ ਗਾਉਣ ਜਾਣਾ, ਮੇਰੇ ਵਰਗੀ ਨੇ ਕਾਪੀ ਪੈਨ ਫੜ ਕੇ ਬਹਿ ਜਾਣਾ, ਹਾਂ, ਫਿਰ ਮੈਂ ਇੱਧਰ ਉੱਧਰ ਸਾਰਿਆਂ ਕੋਲੋਂ, ਸਾਡੇ ਗੁਆਂਢ ਨੇ ਉਹਨਾਂ ਕੋਲੋਂ, ਸਾਹਮਣੇ ਸਾਡੇ ਨੇ ਬੀਬੀ ਪਰਮਜੀਤ, ਉਹਦੇ ਕੋਲੋਂ, ਸਿੱਠਣੀਆਂ ਲਾਗੇ ਨੇ ਸਾਡੇ, ਉਹਨਾਂ ਕੋਲੋਂ ਲਿਖੀਆਂ ਮੈਂ, ਹੈਂ, ਚਾਚੀ ਭਜਨ ਕੌਰ ਕੋਲੋਂ, ਚਾਚੀ ਬਲਵੰਤ ਕੌਰ ਦੇ ਕੋਲੋਂ।
ਲਿਖਣ ਬਹਿ ਜਾਣਾ। ਜੀ
ਗੱਲ ਕੀ, ਮੈਂ ਇਸ ਤਰ੍ਹਾਂ ਆਪਣੇ ਆਲੇ ਦੁਆਲੇ ਇਕੱਠਾ ਕੀਤਾ ਸਾਰਾ ਕੁਛ, ਇਕੱਠਾ ਤੇ ਕਰ ਲਿਆ ਸਭ ਕੁਛ, ਛਪਾਏ ਕੌਣ ਹੈਂ।
ਜੀ, ਬਿਲਕੁਲ।
ਤੇ ਇਸ ਤਰ੍ਹਾਂ ਹੀ ਬਾਹਰੋਂ ਆਏ ਬੰਦੇ, ਸਾਹਿਬ ਬਲਜਿੰਦਰ ਸਿੰਘ ਵਿਰਦੀ ਆਏ ਉੱਥੋਂ ਬਰਮਿੰਘਮ ਤੋਂ, ਤੇ ਉਹਨਾਂ ਦੀ ਬੇਟੀਆਂ ਸੀ ਨਾਲ, ਤੇ ਮੈਂ ਗੱਲ ਕੀਤੀ, ਮੈਂ ਕਿਹਾ ਮੇਰੇ ਕੋਲ ਇੰਨਾ ਕੁਛ ਲਿਖਿਆ ਪਿਆ। ਉਹ ਤੇ ਪਿਓ ਦੇ ਗਲ ਪੈ ਗਈਆਂ ਕਿ ਸਾਨੂੰ ਤੇ ਹੁਣੇ ਛਪਵਾ ਕੇ ਦਿਓ। ਉਹਦੇ ਪਾਪਾ ਜਾਂਦੇ ਜਾਂਦੇ 500 ਪਾਉਂਡ ਫੜਾ ਗਏ।
ਜਾਂਦੇ ਜਾਂਦੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਸਾਡੀ ਨੌਜਵਾਨ ਪੀੜ੍ਹੀ ਨੂੰ, ਜਾਂ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਇਹ ਸੋਚ ਲਿਆ ਕਿ ਹੁਣ ਮੈਂ ਜਿੱਤ ਨਹੀਂ ਸਕਦੀ, ਅੱਗੇ ਹਾਰ ਹੀ ਹੈ, ਉਹਨਾਂ ਨੂੰ ਕੀ ਕਹੋਗੇ?
ਇਤਿਹਾਸ ਨਾਲ ਜੁੜੋ। ਜੇ ਇਤਿਹਾਸ ਨਾਲ ਨਹੀਂ ਜੁੜੂਗੀ ਨਵੀਂ ਪੀੜ੍ਹੀ, ਤੇ ਜਿਹੜੇ ਕੰਡੇ ਵੱਜੇ ਆ, ਕੰਡੇ ਕਿੰਨੇ ਕੱਢਣੇ ਆ, ਕੰਡੇ ਨਹੀਂ ਨਿਕਲਣੇ ਅੱਗੋਂ।
ਜੀ। ਜੀ।
ਜਿਵੇਂ ਹੁਣ ਗਿਆਨੀ ਗਿਆਨ ਸਿੰਘ ਦਾ ਤਵਾਰੀ ਗੁਰੂ ਖਾਲਸਾ ਹੈ ਵਾਰਤਕ ਵਿੱਚ, ਉਹਦੇ 'ਚ ਉਹਨਾਂ ਲਿਖਿਆ ਕਿ ਮਾਝੇ ਦੇ ਜਿਹੜੇ ਬਦਾਵਾ ਲਿਖ ਕੇ ਦੇ ਆਏ, ਉਹਨੇ ਇਹੋ ਜਿਹੀ ਕਹਾਣੀ ਪਾਤੀ ਕਿ ਲੋਕਾਂ ਇਹੋ ਦੇ ਦਿੱਤਾ, ਜਦ ਕਿ ਸੱਚ ਦਾ ਕੁਛ ਹੋਰ ਆ।
ਜੀ।
ਭੱਟਵੀਆਂ ਕੁਛ ਹੋਰ ਬੋਲਦੀਆਂ। ਜਦੋਂ ਹੁਣ ਭੱਟਵੀਆਂ ਵੇਖੋ ਤੇ ਬੇਦਾਵੇ ਦਾ ਸੱਚ ਸਾਹਮਣੇ ਆਉਂਦਾ।
ਜੀ।
ਹੁਣ ਜਿਹੜਾ ਇੱਕ ਅੱਖਰ ਆ ਕਿ ਆਜ ਸੇ ਮਾਝੇ ਕੇ ਸਿੱਖ ਗੁਰੂ ਵਾਲੇ ਨਹੀਂ ਰਹੇ, 2-2:30 ਵਜੇ ਲਿਖਣ ਡਏ ਆ ਤੇ ਸ਼ਾਮ ਤੱਕ ਉਹਨੂੰ ਪੜਵਾ ਵੀ ਲੈਂਦੇ ਆ, ਆਪਣੀਆਂ ਖੂਨ ਡੋਲ ਕੇ, ਤੇ ਸੱਚ ਤੇ ਲੁੱਕ ਗਿਆ ਨਾ। ਜਦੋਂ ਤੱਕ ਅਸੀਂ ਇਤਿਹਾਸ ਨਹੀਂ ਪੜਾਂਗੇ, ਨਹੀਂ ਉਹਦੀ ਵਾਚਾਂਗੇ, ਅਸੀਂ ਨਹੀਂ ਕਰ। ਹੁਣ ਸੂਰਜ ਪ੍ਰਕਾਸ਼ ਕਈ ਰਲਾ ਪੈਦਾ ਹੋ ਗਏ ਆ, ਤੇ ਇਸ ਕਰਕੇ ਇਹਨੂੰ ਨਖੇੜਨ ਵਾਸਤੇ ਇਤਿਹਾਸ ਦੀ ਬਹੁਤ ਲੋੜ ਆ।
ਜੀ ਜੀ
ਤੁਹਾਡੇ ਕੋਲ ਇੰਨੀ ਸਕਿੱਲ ਹੋਣੀ ਚਾਹੀਦੀ ਆ ਕਿ ਤੁਸੀਂ ਸੱਚ ਤੇ ਝੂਠ ਨੂੰ ਨਿਬੇੜੋ। ਜੇ ਕੋਈ ਮਾਤਾ ਭਾਗੋ ਜੀ ਬਾਰੇ ਗੱਲ ਕਰਦਾ, ਮਾਤਾ ਭਾਗੋ ਦਾ ਤੁਹਾਨੂੰ ਸ਼ਖਸੀਅਤ ਪਤਾ ਹੋਵੇ।
ਜੀ।
ਜਿਹਨੇ ਸੂਰਜ ਪ੍ਰਕਾਸ਼ 'ਚ ਕੋਈ ਗਲਤ ਪਾਤਾ ਤੇ ਤੁਹਾਨੂੰ ਜਵਾਬ ਦੇਣ ਜੋਗੇ ਹੋਵੋ।
ਡਾਕਟਰ ਸਾਹਿਬ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਔਰ ਤੁਸੀਂ ਆਪਣਾ ਕੀਮਤੀ ਸਮਾਂ ਜਿਹੜਾ ਉਹ ਸਾਨੂੰ ਦਿੱਤਾ। ਸੋ ਸਾਡੇ ਨਾਲ ਗੱਲਬਾਤ ਕਰਨ ਦੇ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸ਼ੁਕਰੀਆ ਜੀ, ਸ਼ੁਕਰੀਆ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਬੇਟੇ।